ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ Print ਸੂਟ ਲੈ ਕੇ ਆਏ ਜੀ। ਆਲ ਓਵਰ ਸੂਟ ਹੋਣਗੇ ਤੇ ਅਲੱਗ-ਅਲੱਗ ਤਰ੍ਹਾਂ ਦੇ ਸੂਟ ਹੋਣਗੇ। ਪ੍ਰਾਈਸ ਮੈਂ ਨਾਲ ਦੀ ਨਾਲ ਦੱਸੀ ਜਾਣੇ। ਅੱਜ ਆਫਰ ਦੇ ਵਿੱਚ ਸੂਟ ਹੋਣਗੇ। ਜਿਹੜਾ ਐਕਚੁਅਲ ਪ੍ਰਾਈਸ ਹੈ ਜੀ, ਉਹ ਇਹਨਾਂ ਦਾ ਜ਼ਿਆਦਾ ਹੁੰਦਾ ਹੈ ਤੇ ਉਹ ਵੀ ਤੁਹਾਨੂੰ ਪਤਾ ਚੱਲ ਜਾਣਾ, ਕਿਉਂਕਿ ਇਹਨ- ਇਹਦੇ ਦੇ ਨਾਲ ਦੇ ਸੂਟ ਹੀ ਤੁਸੀਂ ਮੇਰੇ ਕੋਲੋਂ ਪਰਚੇਜ਼ ਕੀਤੇ ਹੋਏ ਆ। ਕਈ ਵਾਰੀ ਕਿਸੇ ਦਾ ਬੁੱਕ ਕਰਾਇਆ ਹੋਇਆ ਸੂਟ ਰਹਿ ਜਾਂਦਾ ਹੈ ਜਾਂ ਕਈ ਵਾਰੀ ਆਪਣੇ ਕੋਲ ਪਏ ਹੁੰਦੇ ਆ ਸੂਟ ਨਾ ਉਵੇਂ ਦੇ। ਆਪਾਂ ਕ- ਕਈ ਵਿੱਚ ਸਿੰਗਲ ਵੀ ਹੋਣਗੇ। ਐਵੇਂ ਦੇ ਸੂਟ ਤੁਹਾਨੂੰ ਦਿਖਾਵਾਂਗੇ ਵਿਦਆਊਟ ਦੁਪੱਟਾ, ਮਾਲਬੂ ਸਿਲਕ ਦੇ ਵਿੱਚ ਤੇ ਮਸਲੀਨ ਲਾਈਨਿੰਗ ਦੂਜੇ ਵਿੱਚ, ਮਸਲੀਨ ਜਿਹੜੀ ਸ਼ਿਮਰ ਵਾਲੀ ਮਸਲੀਨ ਹੈ, ਉਹਦੇ ਵਿੱਚ ਸੂਟ ਦਿਖਾਵਾਂਗੇ ਤੇ ਪ੍ਰਾਈਸ ਮੈਂ ਨਾਲ ਦੀ ਨਾਲ ਦੱਸੀ ਜਾਣੇ ਆ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ ਸਵਾ ਨੌ, ਸਾਢੇ ਨੌ ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ, ਪ੍ਰੋਪਰ ਰੈਡੀ ਕਰਾ ਕੇ ਸੂਟ ਮੰਗਾਉਣੇ ਆ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਅਨਸਟਿਚ ਜਿਵੇਂ ਮੈਂ ਸੂਟ ਵੀਡੀਓ 'ਚ ਦਿਖਾਉਣੀ ਹੁੰਨੀ ਆ, ਉਵੇਂ ਹੀ ਮੰਗਾਉਣੇ ਆ, ਤਾਂ ਵੀ ਤੁਸੀਂ ਮੰਗਾ ਸਕਦੇ ਹੋ ਜੀ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਾਸੀ ਚਾਰ ਪੰਜ ਪੰਜ ਅੱਸੀ ਅੱਠ ਜ਼ੀਰੋ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੁੰਦਾ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਦੇ ਹੋ, ਨਾਲ ਦੀ ਨਾਲ ਆਪਣਾ ਐਡਰੈਸ ਭੇਜ ਕੇ ਆਪਣੇ ਕੋਰੀਅਰ ਚਾਰਜਿਸ ਪਹਿਲਾਂ ਹੀ ਪੁੱਛ ਲਿਆ ਕਰੋ ਵੀ ਕਿੰਨੇ ਹੋਣਗੇ। ਤੇ ਬੜੇ ਪਿਆਰੇ ਸੂਟ ਹੈ ਜੀ ਅੱਜ ਦੇ, ਸਿੰਗਲ ਸਿੰਗਲ ਸੂਟ ਹੋਣਗੇ, ਅੱਜ ਆਫਰ ਦੇ ਵਿੱਚ ਹੈ। ਜਿਹੜਾ ਹੁਣ ਮੈਂ ਤੁਹਾਨੂੰ ਆ ਦੇਖੋ ਪਹਿਲਾ ਸੂਟ ਦਿਖਾ ਰਹੀ ਹਾਂ ਪ੍ਰਿੰਟਡ, ਇਹ ਮਾਲਬੂ ਸਿਲਕ ਹੈ ਜੀ X S K brand ਦੀ। ਇਹ ਆਪਾਂ ਪਹਿਲਾਂ ਦੋ ਹਜ਼ਾਰ ਦੇ ਵਿੱਚ ਸੂਟ ਸੇਲ ਕਰੇ ਆ, ਜਿਹੜੇ ਹੁਣ ਅੱਗੇ ਲੇਟੈਸਟ ਪ੍ਰਿੰਟ ਆਣਗੇ ਅੱਗੇ ਨੂੰ, ਉਹ ਫਰੈਸ਼ ਪ੍ਰਾਈਸ 'ਚ ਹੀ ਆਉਣਗੇ। ਇਹ ਕਈ ਵਾਰੀ ਆਪਣੇ ਕੋਲ ਪਏ ਹੁੰਦੇ ਆ ਸੂਟ, ਨਹੀਂ ਧਿਆਨ 'ਚ ਰਹਿੰਦੇ, ਕਿਉਂਕਿ ਗਰਮੀਆਂ ਦਾ ਸਟਾਕ ਆਪਾਂ ਜ਼ਿਆਦਾ ਸੇਲ ਕਰ ਰਹੇ ਸੀਗੇ, ਤਾਂ ਕਰਕੇ ਇਹ ਆਪਣੇ ਲਾਸਟ ਈਅਰ ਦੇ ਸੂਟ ਹੈਗੇ ਆ ਜਿਹੜੇ, ਉਹੀ ਸੇਲ ਕਰਨ ਲੱਗੇ ਆ ਆਪਾਂ। ਸਿੰਗਲ ਸਿੰਗਲ ਸੂਟ ਹੈ ਤੇ ਅੱਜ ਦਾ ਪ੍ਰਾਈਸ ਇਹਨਾਂ ਦਾ ਸਤਾਰਾਂ ਸੌ ਪ੍ਰਾਈਸ ਦੇ ਨਾਲ ਤੁਹਾਨੂੰ ਇਹ ਵਾਲਾ ਸੂਟ ਮਿਲਣਾ ਹੈ। ਸਤਾਰਾਂ ਸੌ ਪ੍ਰਾਈਸ ਹੈ ਜੀ ਇਹਨਾਂ ਦਾ। ਤੇ ਆਲ ਓਵਰ ਸੂਟ ਹੈ, ਪੂਰੇ ਪੰਜ ਮੀਟਰ ਦੀ ਕੱਟ, ਐਸਕੇ ਬ੍ਰਾਂਡ ਦੀ ਹੰਡਰਡ ਪਰਸੈਂਟ ਪਿਓਰ ਮਾਲਬੂ ਸਿਲਕ ਦੇ ਵਿੱਚ। ਬਹੁਤ ਪਿਆਰਾ, ਬਹੁਤ ਸੋਹਣਾ। ਹੁਣ ਅੱਗੇ ਫੰਕਸ਼ਨ ਦੇ ਅਕੋਰਡਿੰਗ, ਜਿਵੇਂ ਆਪਾਂ ਹੁਣ ਆਪਣੇ ਫੈਸਟੀਵਲ ਸੀਜ਼ਨ ਹੈ, ਅਹ ਰੱਖੜੀ ਕਰਕੇ ਤੁਸੀਂ ਇਵੇਂ ਦੇ ਸੂਟ ਰੀਜ਼ਨੇਬਲ ਰੇਟ ਦੇ ਵਿੱਚ ਜਿਵੇਂ ਆਪਾਂ ਗਿਫਟ ਕਰਨੇ ਹੁੰਦੇ ਆ, ਬਹੁਤ ਪਿਆਰੇ ਲੱਗਦੇ ਆ, ਜਿਨ੍ਹਾਂ ਨੂੰ ਲੇਸਿਸ ਦੀ ਡਿਜ਼ਾਈਨਿੰਗ ਦੇ ਨਾਲ ਆਪਾਂ ਰੈਡੀ ਕਰ ਸਕਦੇ ਆ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ, ਸਤਾਰਾਂ ਸੌ ਪ੍ਰਾਈਸ ਹੈ ਜੀ, ਸਤਾਰਾਂ ਸੌ ਪ੍ਰਾਈਸ ਹੈ। ਇਹ ਇਹ ਸਿੰਗਲ ਸਿੰਗਲ ਹੀ ਹੈ ਜੀ ਸੂਟ। ਇਹਦੇ ਵਿੱਚ ਹੈਗਾ ਆਪਣੇ ਕੋਲ ਮਸਟਰਡ ਕਲਰ। ਇਹ ਸੇਮ ਪ੍ਰਿੰਟ ਦੇ ਵਿੱਚ ਆਪਣੇ ਕੋਲ ਇੱਕ ਕਲਰ ਹੋਰ ਹੈ, ਮਸਟਰਡ।
ਪ੍ਰਿੰਟ ਬਹੁਤ ਜ਼ਿਆਦਾ ਹਿੱਟ ਗਿਆ ਸੀਗਾ ਆਪਣਾ ਇਹ, ਜਦ ਤਾਂ ਆਪਣੇ ਕੋਲ ਬਹੁਤ ਸਾਰੇ ਕਲਰ ਸੀ ਇਹਨਾਂ ਦੇ ਨਾਲ ਦੇ। ਇਹ ਦੇਖੋ, ਮਸਟਰਡ ਕਲਰ ਦੇ ਵਿੱਚ ਇਹ ਮਾਲਬੂ ਸਿਲਕ ਦੇ ਵਿੱਚ ਹੈ ਜੀ ਸੂਟ। ਆਲ ਓਵਰ ਸੂਟ ਹੈ ਜੀ, ਪੂਰੇ ਪੰਜ ਮੀਟਰ ਦੀ ਕੱਟ ਹੋਊਗੀ ਸੂਟ ਦੀ ਤੇ ਬੜਾ ਪਿਆਰਾ ਸੂਟ ਹੈ। ਕਈ ਵਾਰ ਆਪਣੇ ਕੋਲ ਦੁਪੱਟੇ ਪਏ ਵੀ ਹੁੰਦੇ ਆ ਘਰੇ, ਤਾਂ ਆਪਾਂ ਰੀਯੂਜ਼ ਵੀ ਕਰ ਸਕਦੇ ਆ। ਤੇ ਸਤਾਰਾਂ ਸੌ ਪ੍ਰਾਈਸ ਹੈ ਜੀ ਇਹਨਾਂ ਦਾ। ਨੈਕਸਟ ਹੈਗਾ ਪ੍ਰਿੰਟ, ਬੜਾ ਸੋਹਣਾ ਇਹ ਸੋਬਰ ਜਿਹਾ ਪ੍ਰਿੰਟ ਹੈ ਪਿੰਕ ਕਲਰ ਦੇ ਵਿੱਚ। ਮੇਨ ਕਲਰ ਪਿੰਕ ਹੈ ਤੇ ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ। ਸਤਾਰਾਂ ਸੌ ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸੂਟ ਐਸਕੇ ਬ੍ਰਾਂਡ ਦੇ ਜੀ, ਮਾਲਬੂ ਸਿਲਕ ਦੇ ਇਹ ਸੂਟ। ਇਹ ਜਿਹੜਾ ਪਿੰਕ ਦਿਖਾਇਆ, ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਫਰੋਜ਼ੀ ਕਲਰ। ਸੰਡੇ ਨੂੰ ਟਰਾਈ ਕਰਿਆ ਕਰਾਂਗੇ ਵੀ ਐਵੇਂ ਦੇ ਸੂਟ ਤੁਹਾਨੂੰ ਦਿਖਾ ਦਿਆ ਕਰੀਏ, ਜਿਹੜਾ ਸਿੰਗਲ ਸਿੰਗਲ ਕੋਈ ਰਿਹਾ ਹੋਇਆ ਜਾਂ ਕਿਸੇ ਨੇ ਬੁੱਕ ਕਰਾਇਆ ਹੋਇਆ, ਵੀ ਐਵੇਂ ਦੇ ਸੂਟ ਆਪਾਂ ਸੰਡੇ ਨੂੰ ਕੱਢ ਦਿਆ ਕਰਨੇ। ਫਰੋਜ਼ੀ ਕਲਰ ਦੇ ਵਿੱਚ ਹੈ ਦੇਖੋ, ਪਿੰਕ ਦੇ ਨਾਲ ਦਾ ਇਹ ਸਿੰਗਲ ਹੀ ਹੈ ਸੂਟ, ਬੜਾ ਪਿਆਰਾ। ਸਤਾਰਾਂ ਸੌ ਪ੍ਰਾਈਸ ਦੇ ਨਾਲ ਫਿਟਿੰਗ ਬਹੁਤ ਪਿਆਰੀ ਆਉਂਦੀ ਹੈ, ਫੁੱਲ ਲਾਈਨਿੰਗ ਲੱਗ ਕੇ ਬਣਨਾ ਜੀ ਇਹ ਸੂਟ। ਪੂਰੇ ਸੂਟ ਨੂੰ ਲਾਈਨਿੰਗ ਲੱਗਣੀ ਹੈ, ਪਰ ਬਣ ਕੇ ਬਹੁਤ ਵਧੀਆ ਗ੍ਰੇਸ ਆਉਂਦੀ ਹੈ। ਸਰਦਾਰੀ ਸੂਟ ਹੈ। ਜਿਵੇਂ ਬਾਹਰ ਵਾਲੇ ਕਸਟਮਰ ਉਹਨਾਂ ਨੂੰ ਜ਼ਿਆਦਾ ਚਨੌਨ ਦੇ ਦੁਪੱਟੇ ਪਸੰਦ ਹੈ, ਤੁਸੀਂ ਪਿਓਰ ਚਨੌਨ ਦਾ ਦੁਪੱਟਾ ਜਾਂ ਸੈਮੀ ਚਨੌਨ ਦਾ ਦੁਪੱਟੇ ਨਾਲ ਵੀ ਇਹਨਾਂ ਨੂੰ ਰੈਡੀ ਕਰਾਉਂਗੇ, ਬਹੁਤ ਪਿਆਰਾ ਬਣਨਾ ਸੂਟ। ਇਹ ਦੋ ਸੂਟ ਮੈਂ ਇੱਕ ਪ੍ਰਿੰਟ ਦੇ ਵਿੱਚ ਦਿਖਾਏ ਆ ਤੁਹਾਨੂੰ। ਨੈਕਸਟ ਸੂਟ ਆ ਗਿਆ ਆਪਣਾ, ਬਲੈਕ ਬੇਸ ਹੈ। ਪ੍ਰਿੰਟ ਦੇਖੋ ਇਹਦਾ ਵੀ ਕਿੰਨਾ ਪਿਆਰਾ ਹੈ, ਬਹੁਤ ਪਿਆਰਾ। ਬਲੈਕ ਦੁਪੱਟੇ ਤਾਂ ਜ਼ਿਆਦਾਤਰ ਸਭ ਕੋਲ ਹੁੰਦੇ ਹੀ ਹੈ। ਇਹਦੇ ਨਾਲ ਤੁਸੀਂ ਪੀਚ ਕਲਰ ਦਾ ਦੁਪੱਟਾ ਵੀ ਲੈ ਸਕਦੇ ਹੋ। ਮਾਲਵੋ ਸਿਲਕ ਦੇ ਹੀ ਆ ਜੀ ਇਹ ਸਾਰੇ ਸੂਟ, ਬੜੇ ਪਿਆਰੇ ਪਿਆਰੇ ਪ੍ਰਿੰਟ। ਤੇ ਨੈਕਸਟ ਹੈਗਾ ਬੜਾ ਸੋਹਣਾ ਗ੍ਰੀਨ ਕਲਰ ਦੇ ਵਿੱਚ, ਸੇਮ ਪ੍ਰਿੰਟ ਹੈ ਜਿਹੜਾ ਮੈਂ ਤੁਹਾਨੂੰ ਬਲੈਕ ਦਿਖਾਇਆ, ਇਹਦੇ ਵਿੱਚ ਹੀ ਗ੍ਰੀਨ। ਗ੍ਰੀਨ ਕਲਰ ਦਾ ਦੁਪੱਟਾ ਬਹੁਤ ਪਿਆਰਾ ਲੱਗਣਾ ਇਹਦੇ ਨਾਲ ਲਿਆ ਹੋਇਆ। ਸੇਮ ਪ੍ਰਿੰਟ ਦੇ ਵਿੱਚ ਹੈਗਾ ਪਰਪਲ ਕਲਰ।
ਸੇਮ ਪ੍ਰਿੰਟ ਹੈ। ਪਹਿਲਾਂ ਬਲੈਕ ਦਿਖਾਇਆ, ਫਿਰ ਮੈਂ ਤੁਹਾਨੂੰ ਗ੍ਰੀਨ ਦਿਖਾਇਆ, ਉਹਦੇ ਵਿੱਚ ਹੀ ਹੈਗਾ ਪਰਪਲ। ਸਤਾਰਾਂ ਸੌ ਪ੍ਰਾਈਸ ਹੈ ਜੀ, ਸਤਾਰਾਂ ਸੌ ਪ੍ਰਾਈਸ ਦੇ ਨਾਲ ਆਪਣੇ ਸੂਟ ਇਹ ਮਾਲਵੂ ਸਿਲਕ ਦੇ ਵਿੱਚ ਐਸਕੇ ਬ੍ਰਾਂਡ ਦੇ। ਨੈਕਸਟ ਹੈਗਾ ਇਹਦੇ ਵਿੱਚ ਹੀ ਸੇਮ ਦੇ ਵਿੱਚ ਮਸਟਰਡ ਕਲਰ ਡਿਜ਼ਾਈਨ। ਸੋਹਣਾ ਸੂਟ। ਇਹ ਮੈਂ ਤੁਹਾਨੂੰ ਆਲ ਓਵਰ ਸੂਟ ਦਿਖਾਇਆ ਮਾਲਵੂ ਸਿਲਕ ਦੇ ਵਿੱਚ। ਇਹਦਾ ਮੈਂ ਇੱਕ ਸੂਟ ਤੁਹਾਨੂੰ ਵਿਦਆਊਟ ਵਿਦ ਦੁਪੱਟਾ, ਇਹ ਤਾਂ ਵਿਦਆਊਟ ਦੁਪੱਟਾ ਸੀਗੇ ਸਤਾਰਾਂ ਸੌ ਪ੍ਰਾਈਸ ਦੇ ਨਾਲ। ਇਹ ਆਲ ਓਵਰ ਸੂਟ ਹੈ ਜੀ, ਬੜਾ ਸੋਹਣਾ ਛੋਟੀ ਬੂਟੀ ਦੇ ਵਿੱਚ। ਇਹ ਦੇਖੋ, ਛੋਟੇ ਪ੍ਰਿੰਟ ਦੇ ਵਿੱਚ ਹੈ, ਬਲੈਕ ਬੇਸ ਹੈ ਸੂਟ ਦਾ। ਇਹ ਸੇਮ ਹੈ ਮਾਲਵੂ ਸਿਲਕ ਦੇ ਵਿੱਚ, ਬਸ ਦੁਪੱਟੇ ਦੇ ਨਾਲ ਹੈ ਜੀ ਇਹ ਵਾਲਾ ਸੂਟ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਪੂਰੀ ਪੰਜ ਮੀਟਰ ਦੀ ਕੱਟ ਤੇ ਬਹੁਤ ਪਿਆਰਾ ਪ੍ਰਿੰਟ ਛੋਟੇ ਪ੍ਰਿੰਟ ਦੇ ਵਿੱਚ। ਐਵੇਂ ਦੇ ਪ੍ਰਿੰਟ ਸਦਾਬਹਾਰ ਹੁੰਦੇ ਜੀ ਹਮੇਸ਼ਾ। ਇਹ ਆਲ ਓਵਰ ਸੂਟ ਹੈ ਪੂਰਾ ਤੇ ਇਸ ਦੇ ਨਾਲ ਹੈਗਾ ਦੁਪੱਟਾ ਪਿਓਰ ਮਸਲੀਨ ਦਾ, ਪੂਰਾ ਢਾਈ ਮੀਟਰ ਦਾ ਦੁਪੱਟਾ ਤੇ ਦੁਪੱਟੇ ਦੀ ਗ੍ਰੇਸ ਦੇਖੋ ਕਿੰਨੀ ਪਿਆਰੀ ਹੈ। ਬਹੁਤ ਪਿਆਰੀ ਲੁੱਕ ਦੇ ਨਾਲ ਇਹ ਵਾਲਾ ਸੂਟ ਪਿਆਰਾ। ਇਹ ਵੀ ਸਿੰਗਲ ਹੈ ਸੂਟ, ਪੱਚੀ ਸੌ ਪ੍ਰਾਈਸ ਹੈ ਜੀ, ਪੱਚੀ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਪੂਰਾ ਆਲ ਓਵਰ ਸੂਟ ਹੈ ਵਿਦ ਦੁਪੱਟੇ ਦੇ ਨਾਲ ਪੂਰਾ ਸੂਟ, ਪੱਚੀ ਸੌ ਪ੍ਰਾਈਸ ਹੈ ਜੀ, ਪੱਚੀ ਸੌ ਪ੍ਰਾਈਸ ਹੈ। ਇਹ ਮਾਲਵੂ ਸਿਲਕ ਦੇ ਵਿੱਚ। ਤੇ ਇੱਕ ਮੈਂ ਮੈਚਿੰਗ ਸੂਟ ਇਹ ਕਿਸੇ ਨੇ ਬੁੱਕ ਕਰਾਇਆ ਹੋਇਆ ਸੀਗਾ ਤੇ ਇਹ ਵਾਲਾ ਸੂਟ ਵੀ ਕਈ ਵਾਰੀ ਨਹੀਂ ਪੇਮੈਂਟ ਆਉਂਦੀ, ਪਿਆ ਹੀ ਰਹਿ ਜਾਂਦਾ ਵਿੱਚ। ਯੈਲੋ ਕਲਰ ਦੇ ਵਿੱਚ ਸਭ ਤੋਂ ਹਿੱਟ ਪ੍ਰਿੰਟ ਸੀਗਾ ਇਹ ਆਪਣਾ ਮੈਚਿੰਗ ਮਾਲਵੂ ਸਿਲਕ ਦੇ ਵਿੱਚ ਤੇ ਇਸ ਦੇ ਨਾਲ ਮਸਲੀਨ ਦੀ ਪਲੇਨ ਬਾਟਮ ਹੈ ਜੀ ਨਾਲ। ਇਹ ਦੇਖੋ, ਇਹ ਮੈਚਿੰਗ ਸੂਟ ਹੈ ਮਸਲੀਨ ਬਾਟਮ ਦੇ ਨਾਲ ਮਾਲਵੂ ਸਿਲਕ ਦੇ ਵਿੱਚ। ਸਾਢੇ ਤੇਰਾਂ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਤੇਰਾਂ ਸੌ ਪੰਜਾਹ ਪ੍ਰਾਈਸ ਦੇ ਨਾਲ। ਇਹ ਵਾਲਾ ਸਿੰਗਲ ਹੀ ਹੈ ਜੀ ਸੂਟ ਇਹ ਵੀ, ਤੇ ਬਲੈਕ ਜਿਹੜਾ ਦਿਖਾਇਆ ਉਹ ਵੀ ਸਿੰਗਲ ਹੈ ਤੇ ਇਹਦਾ ਸਾਢੇ ਤੇਰਾਂ ਸੌ ਪ੍ਰਾਈਸ ਹੈ ਜੀ। ਇਹ ਤਾਂ ਮਾਲਵੂ ਸਿਲਕ ਦੇ ਵਿੱਚ ਤੁਹਾਨੂੰ ਸੂਟ ਦਿਖਾਏ ਸੀ, ਹੁਣ ਆਪਾਂ ਮਸਲੀਨ ਦੇ ਵਿੱਚ ਸੂਟ ਦਿਖਾਵਾਂਗੇ ਤੁਹਾਨੂੰ। ਇਹ ਰੀਵਾ ਬ੍ਰਾਂਡ ਦੇ ਸੂਟ ਹੈ ਜੀ। ਜ਼ਿਆਦਾਤਰ ਮੋਸਟਲੀ ਅੱਜ ਦੇ ਬ੍ਰਾਂਡਡ ਸੂਟ, ਪਹਿਲਾਂ ਮੈਂ ਤੁਹਾਨੂੰ ਐਸਕੇ ਬ੍ਰਾਂਡ ਦੇ ਦਿਖਾਏ ਆ ਸਾਰੇ ਸੂਟ। ਇਹ ਸ਼ਿਮਰ ਦੇ ਵਿੱਚ ਮਸਲੀਨ ਹੈ, ਗ੍ਰੇ ਕਲਰ ਦੇ ਵਿੱਚ, ਪ੍ਰਿੰਟ ਦੇਖੋ ਕਿੰਨਾ ਪਿਆਰਾ, ਰੀਵਾ ਬ੍ਰਾਂਡ ਦਾ ਸੂਟ ਹੈ ਜੀ ਇਹ। ਆਲ ਓਵਰ ਸੂਟ, ਪੂਰੇ ਪੰਜ ਮੀਟਰ ਦੀ ਕੱਟ। ਇਹ ਹਲਕੀ ਹਲਕੀ ਸ਼ਾਈਨ ਹੈ ਜੀ ਇਹ ਵਾਲੇ ਸੂਟ 'ਚ ਤੁਹਾਨੂੰ। ਇਹ ਵਿੱਚ ਵੈਸੇ ਤੰਦ ਨਹੀਂ ਫੀਲ ਹੁੰਦੀ ਬਿਲਕੁਲ ਵੀ, ਬਸ ਉੱਪਰੋਂ ਹੀ ਸ਼ਾਈਨ ਹੈ ਜੀ ਇਹਦੀ।
ਪ੍ਰਾਈਸ ਸੇਮ ਹੈ ਸਤਾਰਾਂ ਸੌ, ਸਤਾਰਾਂ ਸੌ ਪ੍ਰਾਈਸ ਦੇ ਨਾਲ ਇਹ ਰੀਵਾ ਬ੍ਰਾਂਡ ਦਾ ਸੂਟ। ਇਹਦੇ ਮੈਂ ਤੁਹਾਨੂੰ ਪ੍ਰਿੰਟ ਦਿਖਾਨੀ ਆ, ਬੜੇ ਪਿਆਰੇ ਪਿਆਰੇ ਪ੍ਰਿੰਟ ਹੈ ਜੀ ਇਹਦੇ। ਇਹ ਵੀ ਵਿਦਆਊਟ ਦੁਪੱਟਾ ਸੂਟ ਹੈ, ਆਲ ਓਵਰ ਸੂਟ ਰੀਵਾ ਬ੍ਰਾਂਡ ਦੇ। ਇਹ ਦੇਖੋ, ਬਹੁਤ ਪਿਆਰਾ ਪ੍ਰਿੰਟ, ਬਦਾਮੀ ਕਲਰ ਦੇ ਵਿੱਚ ਹੈ ਜੀ ਇਹ ਵਾਲਾ ਸੂਟ। ਨੈਕਸਟ ਪ੍ਰਿੰਟ ਆ ਗਿਆ। ਇਹ ਸਾਰੇ ਪ੍ਰਿੰਟ ਬੜੇ ਪਿਆਰੇ ਹੈ, ਸੋਹਣਾ ਪ੍ਰਿੰਟ ਹੈ, ਵਿਦਆਊਟ ਦੁਪੱਟਾ ਰੀਵਾ ਬ੍ਰਾਂਡ ਦੇ ਸੂਟ ਹੈ ਜੀ। ਨੈਕਸਟ ਪ੍ਰਿੰਟ ਆ ਗਿਆ, ਬਲੈਕ ਬੇਸ ਹੈ ਤੇ ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ, ਪਿਆਰਾ ਪ੍ਰਿੰਟ। ਇਹ ਸੇਮ ਦੇ ਵਿੱਚ ਜਿਹੜਾ ਮੈਂ ਤੁਹਾਨੂੰ ਬਲੈਕ ਦਿਖਾਇਆ, ਇਹਦੇ ਸੇਮ ਦੇ ਵਿੱਚ ਹੈਗਾ ਪੀਕੌਕ ਬਲੂ, ਮੋਰ ਪੰਖੀ ਕਲਰ, ਸੇਮ ਦੇ ਵਿੱਚ ਹੀ ਹੈ ਮੋਰ ਪੰਖੀ ਕਲਰ, ਬਹੁਤ ਪਿਆਰਾ ਡਿਜ਼ਾਈਨ। ਪਹਿਲਾਂ ਬਲੈਕ ਦਿਖਾਇਆ ਮੈਂ ਤੁਹਾਨੂੰ, ਤੇ ਪੀਕੌਕ ਬਲੂ ਹੈ। ਇਹ ਆਲ ਓਵਰ ਸੂਟ ਹੈ ਵਿਦਆਊਟ ਦੁਪੱਟਾ ਰੀਵਾ ਬ੍ਰਾਂਡ ਦੇ। ਤੇ ਨੈਕਸਟ ਹੈਗਾ ਇਹਦੇ ਵਿੱਚ, ਇਹ ਦੇਖੋ ਬਲੈਕ, ਇਹ ਵੀ ਬਹੁਤ ਪਿਆਰਾ ਪ੍ਰਿੰਟ ਹੈ, ਸੋਹਣਾ ਡਿਜ਼ਾਈਨ। ਸਤਾਰਾਂ ਸੌ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ, ਸਤਾਰਾਂ ਸੌ ਪ੍ਰਾਈਸ ਦੇ ਨਾਲ। ਹੁਣ ਮੈਂ ਤੁਹਾਨੂੰ ਜਿਹੜੇ ਬਿਲਕੁਲ ਹੀ ਸਿੰਗਲ ਸਿੰਗਲ ਸੂਟ ਸਾਡੇ ਕੋਲ ਬੁੱਕ ਕਰਾਏ ਹੋਏ ਹੁੰਦੇ ਆ, ਉਹ ਸੂਟ ਦਿਖਾਵਾਂਗੇ। ਇਹ ਪੰਜ ਮੀਟਰ ਦਾ ਪੂਰਾ ਸੂਟ ਹੈ ਜੀ, ਪਿਓਰ ਸਟਨ ਦੇ ਵਿੱਚ, ਪਿਓਰ ਸਟਨ ਦਾ ਸੂਟ ਹੈ, ਗ੍ਰੇ ਬੇਸ ਤੇ ਫਲਾਵਰ ਦੇਖੋ ਕਿੰਨੇ ਪਿਆਰੇ ਆ ਵਿੱਚ, ਪੀਚ ਕਲਰ ਦੇ ਫਲਾਵਰਸ, ਪਿਓਰ ਸਟਨ ਦੇ ਵਿੱਚ ਸੂਟ ਹੈ, ਬੜੇ ਪਿਆਰੇ ਪ੍ਰਿੰਟ ਦੇ ਨਾਲ। ਇਹ ਸਿੰਗਲ ਹੀ ਹੈ ਸੂਟ, ਬਹੁਤ ਪਿਆਰਾ। ਪੰਦਰਾਂ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਪੰਦਰਾਂ ਸੌ ਪ੍ਰਾਈਸ ਹੈ। ਪਿਓਰ ਸਟਨ ਦੇ ਵਿੱਚ ਹੈ ਜੀ ਇਹ ਸੂਟ, ਵਿਦਆਊਟ ਦੁਪੱਟਾ, ਪੰਦਰਾਂ ਸੌ ਪ੍ਰਾਈਸ ਦੇ ਨਾਲ ਤੁਸੀਂ ਲੈ ਸਕਦੇ ਹੋ ਇਹ ਵਾਲਾ ਸੂਟ। ਤੇ ਨੈਕਸਟ ਹੈਗਾ ਪਿਓਰ ਜਾਰਜਟ ਦੇ ਵਿੱਚ ਸੂਟ ਹੈ ਜੀ ਇਹ ਸਿੰਗਲ। ਇਹ ਕਈ ਵਾਰੀ ਐਵੇਂ ਨੀਚੇ ਪਏ ਰਹਿ ਜਾਂਦੇ ਆ ਸੂਟ ਸੇਲ ਹੋਣ ਤੋਂ ਹੀ, ਕਿਉਂਕਿ ਬੁਕਿੰਗ ਕਰਕੇ ਆਪਾਂ ਸਾਈਡ ਤੇ ਰੱਖ ਦਈਦੇ, ਪੇਮੈਂਟ ਕਈ ਵਾਰੀ ਨਹੀਂ ਯਾਦ ਰਹਿੰਦੀ ਵੀ ਆਈ ਨਹੀਂ। ਇਹ ਦੇਖੋ ਕਿੰਨਾ ਪਿਆਰਾ ਪਿਓਰ ਜਾਰਜਟ ਦੇ ਵਿੱਚ ਹੈ ਜੀ ਇਹ ਪ੍ਰਿੰਟ, ਜਿਹੜੀ ਬਿਲਕੁਲ ਪਿਓਰ ਜਾਰਜਟ ਹੈ, ਸੌਫਟ ਦੇ ਵਿੱਚ, ਐਸਕੇ ਬ੍ਰਾਂਡ ਦਾ ਸੂਟ ਹੈ ਜੀ ਇਹ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਐਸਕੇ ਬ੍ਰਾਂਡ ਦਾ ਸੂਟ ਹੈ, ਬੜਾ ਪਿਆਰਾ ਪ੍ਰਿੰਟ। ਬਾਰਾਂ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਬਾਰਾਂ ਸੌ ਪ੍ਰਾਈਸ ਹੈ। ਇਹ ਵੀ ਐਸਕੇ ਬ੍ਰਾਂਡ ਦਾ। ਇਹ ਤਾਂ ਜਿਨ੍ਹਾਂ ਕੋਲ ਪਹਿਲਾਂ ਗਏ ਹੋਣੇ, ਥੋੜੇ ਮਹਿੰਗੇ ਗਏ ਸੀਗੇ ਸੂਟ। ਇਹ ਦੇਖੋ, ਇਹ ਵੀ ਪ੍ਰਿੰਟ ਬੜਾ ਪਿਆਰਾ ਹੈ। ਇਹਦੇ ਨਾਲ ਚਾਹੇ ਮਜੰਟਾ ਕਲਰ ਦਾ ਦੁਪੱਟਾ ਲਓ, ਚਾਹੇ ਤੁਸੀਂ ਔਰੇਂਜ ਕਲਰ ਦਾ। ਬੜਾ ਪਿਆਰਾ ਪ੍ਰਿੰਟ, ਪਿਓਰ ਜਾਰਜੱਟ ਦੇ ਸੂਟ ਹੈ ਇਹ, ਬਾਰਾਂ ਸੌ ਪ੍ਰਾਈਸ ਦੇ ਨਾਲ, ਬਾਰਾਂ ਸੌ ਪ੍ਰਾਈਸ ਹੈ ਜੀ, ਬਾਰਾਂ ਸੌ ਪ੍ਰਾਈਸ ਹੈ ਜਿਹੜਾ ਜਾਰਜੱਟ ਦਾ ਸੂਟ ਦਿਖਾਇਆ। ਤੇ ਨੈਕਸਟ ਵੀ ਜਾਰਜੱਟ ਦਾ ਸੂਟ ਹੈ ਇਹ, ਯੈਲੋ ਕਲਰ ਦੇ ਵਿੱਚ, ਬਹੁਤ ਪਿਆਰਾ ਪ੍ਰਿੰਟ ਹੈ ਜੀ ਇਹ ਵਾਲੇ ਸੂਟ ਦਾ ਵੀ। All over suit without dupatta, ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ। ਬਣ ਕੇ ਐਵੇਂ ਦੇ ਸੂਟ, ਪ੍ਰਿੰਟ ਸੂਟ ਹਮੇਸ਼ਾ ਸਦਾਬਹਾਰ ਰਹਿੰਦੇ, ਕਿਉਂਕਿ ਇਹਨਾਂ ਦਾ ਕਦੇ ਵੀ ਟ੍ਰੈਂਡ ਨਹੀਂ ਜਾਂਦਾ, ਹਮੇਸ਼ਾ ਹੀ ਰਿਵਾਜ 'ਚ ਰਹਿੰਦੇ ਆ। ਤੇ ਜਾਰਜੱਟ ਦਾ ਸੂਟ ਹੈ ਜੀ ਇਹ ਵਾਲਾ ਵੀ, ਕਿੰਨਾ ਪਿਆਰਾ, ਬਾਰਾਂ ਸੌ ਪ੍ਰਾਈਸ ਦੇ ਨਾਲ, ਬਾਰਾਂ ਸੌ ਪ੍ਰਾਈਸ ਹੈ ਜੀ। ਇਹ ਤਿੰਨ ਸੂਟ ਜਿਹੜੇ ਮੈਂ ਲਾਸਟ 'ਚ ਤੁਹਾਨੂੰ ਦਿਖਾਏ ਆ ਇਹ ਵਾਲੇ, ਇਹਨਾਂ ਦਾ ਬਾਰਾਂ ਸੌ ਪ੍ਰਾਈਸ ਹੈ ਜੀ, ਜਾਰਜੱਟ ਦੇ ਜਿਹੜੇ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.